ਕਰੀਬ 19 ਸਾਲ ਪਹਿਲਾਂ ਪੰਜਾਬੀ ਮੂਲ ਦੀ ਕੈਨੇਡੀਅਨ ਲੜਕੀ ਜਸਵਿੰਦਰ ਕੌਰ ਜੱਸੀ ਵੱਲੋਂ ਪੰਜਾਬ ਆ ਕੇ ਕਰਵਾਏ ਪ੍ਰੇਮ ਵਿਆਹ ਤੋਂ ਬਾਅਦ ਹੋਏ ਕਤਲ ਸੰਬੰਧੀ ਕੈਨੇਡਾ ਤੋਂ ਲਿਆਂਦੀ ਉਸ ਦੀ ਮਾਂ ਮਲਕੀਤ ਕੌਰ ਅਤੇ ਮਾਮੇ ਸੁਰਜੀਤ ਸਿੰਘ ਨੂੰ ਸੰਗਰੂਰ ਪੁਲਿਸ ਨੇ ਅੱਜ ਮਲੇਰਕੋਟਲਾ ਵਿਖੇ ਜੇਐਮਆਈਸੀ ਹਰਪ੍ਰੀਤ ਸਿੰਘ ਸਿਮਕ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਅਦਾਲਤ ਨੇ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਇਹਨਾਂ ਨੂੰ ਮੁੜ 29 ਜਨਵਰੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਕਾਬਲੇ ਗੌਰ ਹੈ ਕਿ ਸੰਗਰੂਰ ਦੀ ਇੱਕ ਅਦਾਲਤ ਨੇ ਦੋਵਾਂ ਨੂੰ ਇਸ ਕਤਲ ਮਾਮਲੇ ਵਿੱਚ ਸਾਲ 2008 ਵਿੱਚ ਭਗੌੜਾ ਕਰਾਰ ਦਿੱਤਾ ਸੀ। ਇਸ ਮੌਕੇ ਤੇ ਡੀਐਸਪੀ ਅਮਰਗੜ੍ਹ ਪਲਵਿੰਦਰ ਸਿੰਘ, ਮਿੱਠੂ ਦੇ ਵਕੀਲ ਅਸ਼ਵਨੀ ਚੌਧਰੀ ਅਤੇ ਬਚਾਅ ਪੱਖ ਦੇ ਵਕੀਲ ਸਿਮਰਨਦੀਪ ਸਿੰਘ ਸੰਧੂ ਨੇ ਕਿਹਾ।
ਰਿਮਾਂਡ ਕੋਰਟ 'ਚ ਅਪਲਾਈ ਕੀਤਾ ਗਿਆ ਸੀਗਾ। ਜੱਜ ਸਾਹਿਬ ਨੇ 4 ਦਿਨ ਦਾ ਰਿਮਾਂਡ ਦੇਤਾ ਫॉर ਇਨਵੈਸਟੀਗੇਸ਼ਨ, ਸਾਰੀਆਂ ਜਿਹੜੀਆਂ ਬਾਕੀ ਚੀਜ਼ਾਂ ਨੇ ਔਨ ਰਿਕਾਰਡ ਲੈ ਕੇ ਆਉਣ ਲਈ ਕਿ ਕਿਹਦੇ ਕਿਹਦੇ ਨਾਲ ਇਹਨਾਂ ਦਾ ਕੀ ਕਾਲ ਦੀ ਸੀਗਾ ਸਿਸਟਮ, ਪਾਸਪੋਰਟ ਕਦੋਂ ਐਂਟਰੀ ਆਈ ਹੋਈ ਇਹਨਾਂ ਦੀ ਔਰ ਜਿਹੜਾ ਫਾਈਨੈਂਸ ਦੀ ਟ੍ਰਾਂਜੈਕਸ਼ਨ ਹੋਈ ਹੈ, ਇਹ ਸਾਰਾ ਇਨਵੈਸਟੀਗੇਟ ਕੀਤਾ ਜਾਏਗਾ। ਇਸ ਕਰਕੇ 4 ਦਿਨ ਦਾ ਰਿਮਾਂਡ ਕੋਰਟ ਵੱਲੋਂ ਗ੍ਰਾਂਟ ਕਰ ਦਿੱਤਾ ਗਿਆ।
ਸਰ, 4 ਦਿਨ ਦਾ ਕਾਫੀ ਹੈ, ਹੋਰ ਵੀ ਮੰਗਿਆ ਜਾ ਸਕਦਾ ਜੀ?
ਹੋਰ ਇਹ ਇਨਵੈਸਟੀਗੇਸ਼ਨ ਤੇ ਡਿਪੈਂਡ ਕਰਦਾ ਕਿ ਸਾਡੇ ਨਾਲ ਇਨਵੈਸਟੀਗੇਸ਼ਨ 'ਚ ਕਿੰਨਾ ਕੋਆਪਰੇਟ ਕਰਦੇ ਨੇ। ਜਿੱਦਾਂ ਦੀ ਐਵੀਡੈਂਸ ਔਨ ਰਿਕਾਰਡ ਆਏਗੀ, ਉਦੋਂ ਬਾਅਦ ਫਿਰ ਅੱਗੇ ਉਸ ਚੀਜ਼ ਨੂੰ ਦੇਖਿਆ ਜਾਏਗਾ।
ਸਰ, ਕੁਝ ਰਿਕਵਰੀ ਵਗੈਰਾ ਜਾਂ ਕੁਝ ਕੀ ਅਹਿਮ?
ਹਾਲੇ ਤਾਂ ਇਹਨੂੰ ਲੈ ਕੇ ਆਏ ਗਏ ਆ ਜੀ। ਇਹਦੇ ਵਿੱਚ ਇਹ ਟੋਟਲ 14 ਅਕਿਊਜ਼ਡ ਸੀ, ਜਿਨ੍ਹਾਂ ਚੋਂ 7 ਕਨਵਿਕਟਡ ਹੋ ਚੁੱਕੇ ਨੇ ਤੇ ਔਰ ਬਾਕੀ 120 ਬੀ ਦੇ ਵਿੱਚ ਇਹਨਾਂ ਨੂੰ ਨੋਮੀਨੇਟ ਕਰਕੇ ਔਰ ਐਕਸਟ੍ਰੈਡਿਟ ਕੀਤਾ ਗਿਆ।
ਅਸੀਂ ਮੁਲਜ਼ਮਾਂ ਨੂੰ ਪਹਿਲੀ ਵਾਰ ਇੱਥੇ ਪੰਜਾਬ ਪੁਲਿਸ ਨੇ ਰਿਮਾਂਡ ਲਈ ਪੇਸ਼ ਕੀਤਾ ਵੀ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਨੀ ਹੈਗੀ, ਕਿਉਂਕਿ ਅਰੈਸਟ ਇਹਨਾਂ ਦੀ 2003 ਤੋਂ ਪੀਓ ਭਗੌੜੇ ਚੱਲੇ ਆ ਰਹੇ ਸੀ ਤੇ 16 ਸਾਲ ਹੋ ਗਏ ਇਹਨਾਂ ਨੂੰ ਭਗੌੜੇ ਹੋਏ ਨੂੰ। ਤੇ ਹੁਣ ਜਦੋਂ ਸਰਕਾਰ ਨੇ, ਕੈਨੇਡਾ ਦੀ ਸਰਕਾਰ ਨੇ ਭਾਰਤ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਇਹ ਸੌਂਪੇ ਨੇ, ਤਾਂ ਇਹਨਾਂ ਦਾ ਰਿਮਾਂਡ ਮੰਗਿਆ ਗਿਆ ਸੀ ਇੱਕ ਹਫ਼ਤੇ ਦਾ, ਤੇ ਜਿਹਦਾ ਵਿਰੋਧ ਕੀਤਾ ਗਿਆ ਮੁਲਜ਼ਮਾਂ ਦੇ ਜਿਹੜੇ ਵਕੀਲ ਨੇ ਉਹਨਾਂ ਨੇ ਵਿਰੋਧ ਕੀਤਾ। ਉਹਨਾਂ ਨੇ ਇਸ ਗੱਲ ਦੀ ਵਿਰੋਧ ਕੀਤਾ ਵੀ ਜੀ ਦੇਖੋ ਜੀ ਇਹਨਾਂ ਦੀ ਉਮਰ ਜ਼ਿਆਦਾ ਹੈ। ਰਾਦਰ ਉਹਨਾਂ ਨੇ ਇੱਕ ਨਵੀਂ ਕਹਾਣੀ ਲੈ ਕੇ ਆਂਦੀ ਵੀ ਇਸ ਕੇਸ ਦੇ ਵਿੱਚ ਵੀ ਜਿਹੜਾ ਮਿੱਠੂ ਹੈਗਾ, ਜਿਹਦੇ ਸੱਟਾਂ ਕਿਰਪਾਨਾਂ ਲੱਗੇ ਸੀ, ਉਹਨੇ ਮਰਡਰ ਕੀਤਾ ਹੈ ਜੱਸੀ ਦਾ। ਮਤਲਬ ਜਿਹੜੀ ਨਵੀਂ ਸਟੋਰੀ ਉਹਨਾਂ ਨੇ ਇੰਟਰੋਡਿਊਸ ਕੀਤੀ, ਇਹ ਸਟੋਰੀ ਤਾਂ ਕਿਉਂਕਿ ਜੀ ਆਲਰੇਡੀ ਜਿਹੜੇ ਮੁਲਜ਼ਮ ਫੜੇ ਗਏ ਸੀ ਉਹਨਾਂ ਨੂੰ ਸੁਪਰੀਮ ਕੋਰਟ ਤੱਕ ਤੋਂ ਸਜ਼ਾ ਰਹਿ ਗਈ। ਜਿਹੜੀ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਹੋਈਆਂ, ਕ੍ਰਾਸ ਐਗਜ਼ਾਮੀਨੇਸ਼ਨ ਹੋਇਆ, ਸਾਰੇ ਕੇਸ ਚੱਲੇ, ਸੁਪਰੀਮ ਕੋਰਟ ਤੱਕ ਤੋਂ ਉਹਨਾਂ ਨੇ ਮੰਨਿਆ ਵੀ ਕੇਸ ਇਹ ਬਿਲਕੁਲ ਸੱਚਾ ਹੈਗਾ, ਇਹਨਾਂ ਨੇ ਮਰਡਰ ਕੀਤਾ ਔਰ ਮਿੱਠੂ ਨੂੰ ਵੀ ਮਰਡਰ ਕਰਨ ਦੀ ਨੀਤ ਨਾਲ ਮਾਰ ਕੇ ਸਿੱਟ ਕੇ ਗਏ।
ਕਿੰਨੇ ਦਾ ਰਿਮਾਂਡ ਮਿਲਿਆ ਜੀ?
ਹੁਣ ਜੀ 4 ਦਿਨ ਦਾ ਸਾਨੂੰ ਰਿਮਾਂਡ ਮਿਲਿਆ, ਪੁਲਿਸ ਰਿਮਾਂਡ, ਇਹਨਾਂ ਦੀ ਪੁੱਛਗਿੱਛ ਕਰਨ ਲਈ ਪੁਲਿਸ ਨੂੰ 29 ਤਾਰੀਖ ਨੂੰ ਦੁਬਾਰਾ ਪੇਸ਼ ਕਰਨਾ ਹੈ। ਸਾਡੀ ਜਿਹੜੀ ਕੋਈ ਪੁਲਿਸ ਦੀ ਜਿਹੜੀ ਅਗਰ ਫਾਈਲ ਦੇ ਵਿੱਚ ਜਾਂ ਕੋਈ ਰਿਕਵਰੀਜ਼ ਰਹਿ ਜਾਣਗੀਆਂ ਤਾਂ 29 ਨੂੰ ਫਿਰ ਅਸੀਂ ਰਿਮਾਂਡ ਦੀ ਐਪਲੀਕੇਸ਼ਨ ਦੇਵਾਂਗੇ।
ਵਕੀਲ ਵੱਲੋਂ ਵਿਰੋਧੀ ਨੂੰ ਕੀ ਕਿਹਾ ਗਿਆ ਜੀ?
ਹਾਂਜੀ, ਉਹਨਾਂ ਨੇ ਤਾਂ ਸਿਰਫ ਇੰਨੀ ਗੱਲ ਕਿਹਾ ਗਿਆ ਵੀ ਜੀ ਕਿਉਂਕਿ ਇਹਨਾਂ ਕਾਗਜ਼ ਪੱਤਰ ਜਿਹੜੇ ਜਿੱਥੋਂ ਵੀ ਲੈਣੇ ਨੇ ਲੈ ਸਕਦੇ ਨੇ ਜੀ, ਇਹ ਬਜ਼ੁਰਗ ਹੈਗੇ ਨੇ, ਕੈਨੇਡੀਅਨ ਹੈਗੇ ਨੇ, ਇਸ ਕਰਕੇ ਇਹਨਾਂ ਦਾ ਰਿਮਾਂਡ ਨਾ ਦਿੱਤਾ ਜਾਵੇ।
ਵਕੀਲ ਵੱਲੋਂ
ਉਹ ਅਦਾਲਤ ਨੇ ਕਿਹਾ ਵੀ ਕੈਨੇਡੀਅਨ ਨੂੰ ਕਿਤੇ ਦੇ ਵੀ ਹੋਣ, ਕਾਨੂੰਨ ਸਾਰਿਆਂ ਲਈ ਬਰਾਬਰ ਹੈਗਾ, ਇਸ ਕਰਕੇ ਅਦਾਲਤ ਨੇ ਜਿਹੜਾ ਰਿਮਾਂਡ ਦਿੱਤਾ।
ਕੈਨੇਡਾ ਪੁਲਿਸ ਆਏਗੀ ਜੀ ਜੁਡੀਸ਼ਰੀ ਦੇ ਵਿੱਚ?
ਨਹੀਂ, ਕੈਨੇਡਾ ਪੁਲਿਸ ਨੂੰ ਪੈਰਵੀ ਲਈ ਆਏਗੀ ਬਾਅਦ ਵਿੱਚ ਜਦੋਂ ਕੇਸ ਸ਼ੁਰੂ ਹੋਏਗਾ। ਕੇਸ ਦੇਖੋ ਸੰਗਰੂਰ ਚੱਲਣਾ ਹੈਗਾ ਸਾਰਾ ਕੇਸ, ਇਹ ਉੱਥੇ ਚਲਾਨ, ਇੱਥੇ ਇਹਨਾਂ ਨੇ ਸਿਰਫ ਚਲਾਨ ਪੇਸ਼ ਕਰਕੇ ਇੱਥੇ ਜੱਜ ਸਾਹਿਬ ਨੇ ਸੰਗਰੂਰ ਭੇਜਣਾ, ਸੈਸ਼ਨ ਜੱਜ ਸਾਹਿਬ ਦੇ, ਉੱਥੇ ਟਰਾਇਲ ਸ਼ੁਰੂ, ਚਾਰਜ ਲੱਗੂ, ਫਿਰ ਗਵਾਹੀਆਂ ਨਵੇਂ ਸਿਰੇ ਤੋਂ ਸ਼ੁਰੂ ਹੋਣਗੀਆਂ। ਇਹ ਟਰਾਇਲ ਸਾਰੀ ਨਵੇਂ ਸਿਰੇ ਤੋਂ ਹੋਏਗੀ ਇਹਨਾਂ ਦੀ।
ਕਿਉਂਕਿ ਮੇਨ ਮੁਲਜ਼ਮ ਇਹੀ 120 ਤੇ 120 ਬੀ ਤੇ 302 ਦੇ ਮੇਨ ਮੁਲਜ਼ਮ ਇਹੀ ਹੈਗੇ ਨੇ।
ਦੇਖੋ ਜੀ, ਅੱਜ ਜਿਹੜਾ ਕੇਸ ਹੈ, ਇਹਦੇ 'ਚ ਸੁਰਜੀਤ ਸਿੰਘ ਬਦੇਸ਼ਾ ਜੀ ਨੂੰ ਤੇ ਮਲਕੀਤ ਕੌਰ ਜੀ ਨੂੰ ਐਕਸਟ੍ਰੈਡਿਟ ਕੀਤਾ ਗਿਆ ਹੈ ਕੈਨੇਡਾ ਤੋਂ to face a murder trial. ਇਹਦੇ 'ਚ ਪ੍ਰੋਸੀਕਿਊਸ਼ਨ ਨੇ ਅੱਜ ਐਪਲੀਕੇਸ਼ਨ ਮੂਵ ਕੀਤੀ ਸੀ, ਜਿਹਦੇ 'ਚ ਉਹਨਾਂ ਨੇ 7 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਜੀ। ਜੱਜ ਸਾਹਿਬ ਨੇ ਕਈ ਫੈਕਟ ਸੀਗੇ ਜਿਹੜੇ ਉਹਨਾਂ ਨੇ ਪੁੱਟ ਫੋਰਥ ਕੀਤੇ। ਮੇਨ ਉਹਨਾਂ ਨੇ ਰੀਜ਼ਨ ਆ ਦਿੱਤਾ ਸੀਗਾ ਵੀ ਇੱਕ ਤਾਂ ਅਸੀਂ ਇਹਨਾਂ ਤੋਂ ਪਾਸਪੋਰਟ ਆਬਟੇਨ ਕਰਨੇ ਹੈ to see their travel details, ਵੀ ਇਹ ਕਦੋਂ ਕਦੋਂ ਇੰਡੀਆ ਆਏ ਨੇ, ਉਸ ਤੋਂ ਪਹਿਲਾਂ ਕਦੋਂ ਕਦੋਂ ਆਏ ਨੇ, ਕਨਸਪੀਰੇਸੀ 'ਚ ਕਿਹੜੇ ਹਿਸਾਬ ਨਾਲ ਇਨਵੋਲਵਡ ਨੇ। ਦੂਸਰੀ ਉਹਨਾਂ ਨੇ ਆਹ ਗੱਲ ਕਹੀ ਸੀ ਵੀ ਅਸੀਂ ਇਹਨਾਂ ਤੋਂ ਮਨੀ ਟ੍ਰੇਲ ਬਾਰੇ ਪੁੱਛਣਾ ਵੀ ਪੈਸੇ ਕਿੱਥੋਂ ਆਏ, ਕਿਹਨੇ ਪੈਸੇ ਦਿੱਤੇ, ਕਿਉਂਕਿ ਉਹਨਾਂ ਦਾ ਐਲੀਗੇਸ਼ਨ ਸੀਗਾ ਵੀ it was a contract killing. ਮੇਰਾ ਇੱਥੇ ਆਰਗੂਮੈਂਟ ਆ ਸੀਗਾ ਵੀ ਜਿਹੜੀ ਮਨੀ ਦਾ ਐਂਗਲ ਸੀਗਾ ਜੀ, ਜਿਹੜਾ ਸਾਰਾ ਪੈਸੇ ਲੈਣ ਦੇਣ ਦਾ ਐਂਗਲ ਸੀਗਾ, ਉਹਦੇ 'ਚ ਇਹਨਾਂ ਨੇ ਪਹਿਲਾਂ ਇਹ ਕੇਸ 'ਚ ਜਦੋਂ ਟ੍ਰਾਇਲ ਚੱਲੇ ਆ, ਉਦੋਂ ਉਹਨਾਂ ਨੇ ਅਕਿਊਜ਼ ਰੱਖਿਆ ਸੀਗਾ ਦਰਸ਼ਨ ਸਿੰਘ ਨੂੰ, ਵੀ ਪੈਸੇ ਦਰਸ਼ਨ ਸਿੰਘ ਦੇ ਥਰੂ ਆਏ। ਦਰਸ਼ਨ ਸਿੰਘ ਜੀ ਨੂੰ ਆਨਰੇਬਲ ਸੁਪਰੀਮ ਕੋਰਟ ਨੇ, ਐਪੈਕਸ ਕੋਰਟ ਨੇ ਬਰੀ ਕਰ ਦਿੱਤਾ ਗਿਆ। ਐਪੈਕਸ ਕੋਰਟ ਨੇ ਉਹਨਾਂ ਦੀ ਬੇਗੁਨਾਹੀ ਤੇ ਸਟੈਂਪ ਲਾ ਦਿੱਤੀ ਹੈ। ਇਸ ਕਰਕੇ ਜਿਹੜਾ ਮਨੀ ਐਂਗਲ ਹੈ, ਉਹ ਉੱਥੇ ਹੀ ਫਿਨਿਸ਼ ਹੋ ਜਾਂਦਾ। ਜਿਹੜੇ ਪੁਰਾਣੇ ਪਾਸਪੋਰਟ ਰਿਕਵਰ ਕਰਨ ਦੀ ਗੱਲ ਹੈ, ਜਿਹੜੇ ਅੱਜ ਦੇ ਪਾਸਪੋਰਟ ਹੈ ਉਹ ਇਹਨਾਂ ਕੋਲ ਹੈਗੇ ਆ, ਕਿਉਂਕਿ ਪਾਸਪੋਰਟ ਤੇ ਹੀ ਇਹ ਇੰਡੀਆ ਆਏ ਨੇ। ਪੁਰਾਣੇ ਪਾਸਪੋਰਟ ਹੈ ਉਹ ਜਿਹੜੇ ਕੈਨੇਡਾ ਪਏ ਨੇ, ਉਹਨਾਂ ਨੂੰ ਹੁਣ ਰਿਕਵਰ ਕਰਾਉਣ ਵਾਸਤੇ ਦੁਬਾਰੇ ਕੈਨੇਡਾ ਤਾਂ ਜਾ ਨਹੀਂ ਸਕਦੇ। ਪੁਰਾਣੇ ਪਾਸਪੋਰਟ ਦੀ ਜੇ ਕੋਈ ਵੀ ਡਿਟੇਲ ਇਹਨਾਂ ਨੇ ਕਨਫਰਮ ਕਰਨੀ ਹੈ, ਕੈਨੇਡਾ ਐਮਬੈਸੀ ਤੋਂ ਕਨਫਰਮ ਕਰ ਸਕਦੇ ਆ, ਏਅਰਪੋਰਟ ਤੋਂ, ਇਮੀਗ੍ਰੇਸ਼ਨ ਤੋਂ ਕਨਫਰਮ ਕਰ ਸਕਦੇ ਆ। ਪੁਲਿਸ ਰਿਮਾਂਡ ਦੀ ਤਾਂ ਲੋੜ ਨਹੀਂ ਹੈਗੀ ਉਹਦੇ 'ਚ। ਦੂਸਰੀ ਜਿਹੜੀ ਇੱਕ ਸਾਨੂੰ ਐਪਰੀਹੈਂਸ਼ਨ ਸੀਗੀ ਵੀ ਪੁਲਿਸ ਇਹਨਾਂ ਤੇ ਕੋਰਸਿਵ ਮੈਥਡ ਵੀ ਯੂਜ਼ ਕਰ ਸਕਦੀ ਹੈ, ਐਵੀਡੈਂਸ ਇਹਨਾਂ ਤੇ ਪਲਾਂਟ ਵੀ ਕਰ ਸਕਦੀ ਹੈ। ਉਹਦੇ ਵਾਸਤੇ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਵੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਹੋਵੇ, ਉਹ ਸਾਰੀ in the presence of counsel ਹੋਵੇ, ਮੇਰੀ ਪ੍ਰੈਜ਼ੈਂਸ 'ਚ ਹੋਵੇ, ਹਰਮਨ ਜੀ ਦੀ ਪ੍ਰੈਜ਼ੈਂਸ 'ਚ ਹੋਵੇ, ਸਾਡੀ ਪ੍ਰੈਜ਼ੈਂਸ 'ਚ ਹੋਵੇ। One of us should be present during their interrogation. ਤਾਂ ਜੱਜ ਸਾਹਿਬ ਨੇ ਆਰਡਰ ਕੀਤਾ ਹੈ। ਜੱਜ ਸਾਹਿਬ ਨੇ ਕਿਹਾ ਵੀ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਊਗੀ, ਉਸ ਤੋਂ ਪਹਿਲਾਂ ਵੀ ਇਹਨਾਂ ਦਾ ਮੈਡੀਕਲ ਕਰਾਇਆ ਜਾਊਗਾ, ਇੰਟਰੋਗੇਸ਼ਨ ਤੋਂ ਬਾਅਦ ਵੀ ਇਹਨਾਂ ਦਾ ਮੈਡੀਕਲ ਕਰਾਇਆ ਜਾਊਗਾ, ਤਾਂ ਕਿ ਕੋਈ ਕੋਰਸਿਵ ਮੈਥਡ ਇਹਨਾਂ ਤੇ ਯੂਜ਼ ਨਾ ਕਰੇ, ਟੌਰਚਰ ਨਾ ਕੀਤਾ ਜਾਵੇ, ਕੁਝ ਵੀ ਨਾ ਕੀਤਾ ਜਾਵੇ, ਕਿਉਂਕਿ ਜਦੋਂ ਐਕਸਟ੍ਰੈਡਿਟ ਹੋਏ ਸੀ ਉਦੋਂ ਕੈਨੇਡੀਅਨ ਗਵਰਨਮੈਂਟ ਦੀ ਵੀ ਆਹੀ ਕੰਡੀਸ਼ਨ ਸੀ। ਦੂਸਰਾ, ਜੱਜ ਸਾਹਿਬ ਨੇ ਮੈਨੂੰ ਪਰਮਿਸ਼ਨ ਦਿੱਤੀ ਹੈ, ਸਾਨੂੰ ਐਜ਼ ਕਾਉਂਸਲ ਪਰਮਿਸ਼ਨ ਦਿੱਤੀ ਹੈ ਵੀ ਅਸੀਂ ਇਹਨਾਂ ਨੂੰ ਕਦੇ ਵੀ ਜਾ ਕੇ ਮਿਲ ਸਕਦੇ ਹਾਂ, ਅਸੀਂ ਇਹਨਾਂ ਨੂੰ ਵਿਜ਼ਿਟ ਕਰ ਸਕਦੇ ਹਾਂ, ਦਿਨ 'ਚ ਦੋ ਵਾਰ ਵੀ ਜਾ ਸਕਦੇ ਹਾਂ, ਤਿੰਨ ਵਾਰ ਵੀ ਜਾ ਸਕਦੇ ਹਾਂ। ਅਸੀਂ ਚੈੱਕ ਕਰ ਸਕਦੇ ਹਾਂ ਵੀ ਇਹਨਾਂ ਤੇ ਕੋਈ ਕੋਰਸਿਵ ਮੈਥਡ ਨਾ ਯੂਜ਼ ਕੀਤਾ ਜਾਵੇ। ਜੇ ਕੋਈ ਇਹਨਾਂ ਨਾਲ ਧੱਕਾ ਹੁੰਦਾ ਹੈ ਜਾਂ ਕੋਈ ਕੋਰਸਿਵ ਮੈਥਡ ਯੂਜ਼ ਕੀਤਾ ਜਾਂਦਾ ਹੈ, ਅਸੀਂ ਐਪਲੀਕੇਸ਼ਨ ਮੂਵ ਕਰਾਂਗੇ, ਜੱਜ ਸਾਹਿਬ ਨਾਲ ਦੀ ਨਾਲ ਉਹਦੇ ਤੇ ਐਕਸ਼ਨ ਲੈਣਗੇ।